ਅੱਛਾ ਜੀ, ਸਭ ਤੋਂ ਪਹਿਲੇ ਮੈਂ ਇੱਕ ਗੱਲ ਤੁਹਾਨੂੰ ਦੱਸ ਦਿਆਂ ਕਿ ਡੋਨੀ ਭਾਈ ਤੇ ਮੈਂ ਸ਼ਹਿਜ਼ਾਦ ਭੱਟੀ, ਅਸੀਂ ਦੋਵੇਂ ਭਰਾ ਵਾਂ। ਕੁਝ ਲੋਕਾਂ ਨੂੰ ਪਹਿਲਾਂ ਪਤਾ ਸੀ, ਲੇਕਿਨ ਅੱਜ ਮੈਂ ਵਾਜ਼ਿਹ ਦੱਸਦਾ ਪਿਆ ਵਾਂ। ਬਾਕੀ ਮਹਿਕ ਪੰਡੋਰੀ ਦੇ ਨਾਲ ਜੋ ਅੱਜ ਹੋਇਆ, ਉਹ ਸਾਰਿਆਂ ਨੇ ਵੇਖਿਆ ਤੇ ਜਿਨ੍ਹਾਂ ਨੇ ਕੀਤਾ ਉਹਨਾਂ ਵਾਸਤੇ ਛੋਟਾ ਜਿਹਾ ਸਾਡਾ ਮੈਸੇਜ ਇੱਕ ਕਿ ਡੈਮੋ ਤੁਹਾਨੂੰ ਮਿਲ ਗਿਆ। ਬਾਕੀ ਜਿਹੜੇ ਜਿਹੜੇ ਉਹਦੇ ਘਰੇ ਗਏ ਸੋ, ਉਹ ਵੀ ਆਪਣਾ ਤਿਆਰ ਰਹੋ। ਠੀਕ ਹੋ ਗਿਆ? ਉਹਦੀ ਵਜ੍ਹਾ ਕੀ ਏ? ਤੁਸੀਂ ਇੱਕ ਸਰਦਾਰ ਨੂੰ ਨੰਗਾ ਕੀਤਾ ਜੇ, ਉਹਦੇ ਕੱਪੜੇ ਲਾਹੇ ਜੇ, ਠੀਕ ਹੈ? ਉਹਦੀ ਪੱਗ ਦੇ ਨਾਲ ਤੁਸੀਂ ਜੋ ਕੀਤਾ ਜੇ, ਤੁਹਾਨੂੰ ਵੀ ਪਤਾ ਹੈ। ਸਾਰਾ ਕੁਝ ਕਰ ਲੈਂਦੇ, ਲੇਕਿਨ ਕੇਸਰ ਨੂੰ ਜਿਹੜਾ ਨਾ ਤੁਸੀਂ ਪੱਗ ਨੂੰ ਨਾ ਐਵੇਂ ਕਰਦੇ, ਠੀਕ ਹੈ? ਤੇ ਜਿੱਥੇ ਤੱਕ ਤੁਹਾਡੇ ਕੋਲ ਭੱਜ ਹੁੰਦਾ ਨਾ, ਉਹ ਭੱਜ ਲਓ। ਮੇਰਾ ਤੇ ਡੋਨੀ ਭਾਈ ਦਾ ਨਾ ਤੁਹਾਨੂੰ ਦੋਵਾਂ ਦਾ ਮੈਸੇਜ ਹੈ, ਜੇ ਤੁਹਾਡੇ ਕੋਲੋਂ ਕੋਈ ਗੈਂਗਸਟਰ ਲਿਆਂਦਾ ਜਾਂਦਾ ਨਾ, ਤਾਂ ਉਹ ਵੀ ਲਿਆ ਆਇਆ ਜੇ। ਐਡੇ ਵੱਡੇ ਤੁਸੀਂ ਗੈਂਗਸਟਰ ਬਣੇ ਫਿਰਦੇ ਜੇ, ਇੱਕ ਮਾਜ਼ੂਰ ਬੱਚੇ ਨੂੰ, ਛੋਟੇ ਜਿਹੇ ਨੂੰ ਜਾ ਕੇ ਤੁਸੀਂ ਉਹਦੇ ਘਰ ਦੇ ਵਿੱਚ ਪੰਦਰਾਂ ਜਣੇ ਵੜ ਕੇ ਮਾਰਦੇ ਪਏ ਜੇ, ਉਹਨੂੰ ਨੰਗਾ ਕਰਦੇ ਪਏ, ਸ਼ਰਮ ਨਹੀਂ ਆਈ ਤੁਹਾਡੇ ਨੂੰ? ਤਾਂ ਤੁਸੀਂ ਡੁੱਬ ਕੇ ਨਹੀਂ ਮਰੇ ਹੋ ਬੇਗੈਰਤੋ? ਐਡੇ ਵੱਡੇ ਤੁਸੀਂ ਗੈਂਗਸਟਰ ਬਣੇ ਫਿਰਦੇ ਹੋ। ਹੁਣ ਆਓ ਨਾ, ਹੁਣ ਤੁਹਾਡੇ ਅਸੀਂ ਤੁਹਾਡੀ ਗੈਂਗਸਟਰੀ ਕੱਢਾਂਗੇ, ਠੀਕ ਹੈ? ਜੋ ਮਰਜ਼ੀ ਕਰ ਲੈਂਦੇ, ਇੱਕ ਤੁਸੀਂ ਪੰਜਾਬੀ ਸਰਦਾਰ ਨੂੰ ਨੰਗਾ ਨਾ ਕਰਦੇ ਤੇ ਦੂਸਰਾ ਉਹਦੀ ਪੱਗ ਨੂੰ ਹੱਥ ਨਾ ਲਾਂਦੇ। ਇਹ ਦੋ ਕੰਮ ਤੁਸੀਂ ਬੜੇ ਗਲਤ ਕਰ ਬੈਠੇ ਜੇ। ਤੇ ਡੈਮੋ ਮਿਲ ਗਿਆ, ਭੱਜੋ ਜਿੱਥੇ ਤੱਕ ਤੁਹਾਡੇ ਕੋਲ।